ਲੁੱਟਣ ਵੱਲੋਂ ਖੜੀ ਆ, ਬਸ ਕੋਈ ਲੁੱਟਣ ਵਾਲਾ ਹੋਣਾ ਚਾਹੀਦਾ ਯਾਰ। ਅਖੇ ਮੇਰਾ ਆ ਸੰਤ ਮੇਰੀ ਜ਼ਿੰਦਗੀ ਬਣਾ ਗਿਆ, ਫਿੱਟੇ ਮੂੰਹ ਯਾਰ। ਮੈਂ ਨਾ ਦੁਨੀਆ ਜਮਾਂ ਹੀ ਕਮਲੀ ਹੋ ਗਈ, ਚੱਕ ਕੇ 48,000 ਰੁਪਈਆ ਨੂੰ ਫੜਾਤਾ। ਓਏ ਸਾਧ, ਸਾਧ ਪਤਾ ਕੀ ਹੁੰਦਾ? ਸਾਧ ਇਹਨਾਂ ਨੂੰ ਪਤਾ ਹੀ ਨਹੀਂ ਸਾਧ ਕੀ ਹੁੰਦਾ। ਸਰਾਧ ਦਾ ਮਤਲਬ ਹੁੰਦਾ ਸਰੀਰ ਨੂੰ ਸਾਧਨਾ। ਕਈ ਕਈ ਮਹੀਨੇ, ਕਈ ਕਈ ਸਾਲ ਹਨਾ, ਸਦੀਆਂ ਜਿਹੜੇ ਪਹਿਲਾਂ ਪੀਰ ਪੈਗੰਬਰ, ਜਿਹੜੇ ਗੁਰੂ ਮਹਾਰਾਜ ਜਿਹੜੇ ਸੀਗੇ, ਭਜਨ ਭਗਤੀ ਤੇ ਬੈਠੇ ਰਹੇ ਹਨਾ ਕਈ ਕਈ ਸਾਲ, ਮੋਹ ਮਾਇਆ ਤੋਂ ਦੂਰ ਹੋ ਕੇ ਜਿਹੜੇ ਸਾਧ ਬਣੇ ਆ, ਆਪਦੀ ਭਗਤੀ ਕੀਤੀ, ਭਜਨ ਕੀਤਾ। ਅੱਜ ਵਾਲੇ ਸੰਤ ਸਾਧ, ਮੈਂ ਨਾ ਕਮਾਲ ਹੋ ਗਈ ਯਾਰ ਹਨਾ, ਸਮਝੋਂ ਬਾਹਰ ਆ। ਬਸ ਦੋ ਕੁ ਠੀਕੀਆਂ ਪਾਸਪੋਰਟ ਤੇ ਮਾਰ ਕੇ ਤੇ ਤੁਹਾਡਾ ਵੀਜ਼ਾ ਆ ਜਾਊ। ਵੀਜ਼ਾ ਤਾਂ ਦੇਣਾ ਇਮੀਗ੍ਰੇਸ਼ਨ ਨੇ, ਐਮਬੈਸੀ ਨੇ ਵੀਜ਼ਾ ਦੇਣਾ, ਤੁਹਾਡੀ ਉਹਦੇ ਵਿੱਚ ਕੀ ਕਰਾਮਾਤ ਆ ਯਾਰ। 21ਵੀਂ ਸਦੀ ਹੋ ਗਈ, ਆ ਗਈ ਹਨਾ, ਆਪਾਂ ਨੂੰ ਯਾਰ, ਆਪਾਂ ਹਜੇ ਵੀ ਅਨਪੜ੍ਹ ਬੰਦੇ ਆ। ਲਾ ਦੇਖ ਲਓ ਵੀ ਇਹ ਆ ਜਿਹੜੀ ਕੁੜੀ ਨੇ ਚੱਕ ਕੇ 48,000 ਰੁਪਈਆ ਫੜਾਤਾ ਤੇ ਮੇਰਾ ਆਖੇ ਵੀਜ਼ਾ ਬਾਬੇ ਨੇ ਲੈ ਕੇ ਦਿੱਤਾ, ਮੇਰੀ ਬਾਬਾ ਜ਼ਿੰਦਗੀ ਬਣਾ ਗਿਆ। ਆ ਫਿੱਟੇ ਮੂੰਹ ਤੁਹਾਡੇ ਯਾਰ। ਜੇ 100 ਫਾਈਲ ਲੱਗੀ ਆ, 100 ਫਾਈਲ ਦੇ ਵਿੱਚੋਂ 70-80 ਦਾ ਤਾਂ ਵੈਸੇ ਹੀ ਵੀਜ਼ਾ ਆ ਜਾਂਦਾ। ਡਾਕੂਮੈਂਟ ਸਹੀ ਹੋਣ ਤੇ ਡਾਕੂਮੈਂਟ ਸਿਰ ਤੇ ਵੀਜ਼ਾ ਆਉਣ, ਤੇ ਆਪਾਂ ਨੂੰ ਆਏ ਹੋਏ ਦਾ ਬਾਬੇ ਨੇ ਵੀਜ਼ਾ ਲੈ ਕੇ ਦਿੱਤਾ। ਉਹ ਬਾਬੇ ਨੂੰ ਤਾਂ ਆਪਦਾ ਨਹੀਂ ਪਤਾ ਮਰਨਾ ਕਦੋਂ ਆ, ਤੇ ਲੋਕਾਂ ਦੇ ਭਵਿੱਖ ਬਾਣੀਆਂ ਉਹ ਕੱਢਦੇ ਫਿਰਦੇ ਆ। ਹੁਣ ਮੇਰੀ ਗੱਲ ਸੁਣੋ, ਆਪਾਂ ਨੂੰ ਸਾਰੀ ਸਾਰੀ ਜ਼ਿੰਦਗੀ ਲੱਗ ਜਾਂਦੀ ਆ ਮਿਹਨਤ ਕਰਦਿਆਂ ਨੂੰ, ਫੇਰ ਜਾ ਕੇ ਕਿਤੇ ਸੈੱਟ ਹੁੰਨੇ ਆ ਹਨਾ, ਵੀ ਉਹ ਵੀ ਚਲੋ ਮਾੜਾ ਮੋਟਾ ਆਪਦਾ ਬਾਹਲਾ ਨਹੀਂ। ਇਹ ਯਾਰ 6-6 ਮਹੀਨਿਆਂ ਦੇ ਵਿੱਚ ਹੀ ਇੰਨੀਆਂ ਵੱਡੀਆਂ ਗੱਡੀਆਂ ਤੇ ਨਾਲ ਇਹਨਾਂ ਦੇ ਬਾਡੀਗਾਰਡ, ਗਨਮੈਨ ਤੇ ਇੰਨੀਆਂ ਜ਼ਮੀਨਾਂ ਬਣਾ ਦਿੰਦੇ ਆ। ਪੰਜਾਬ ਦੇ ਵਿੱਚ ਦੇਖ ਲਓ ਹਨਾ, ਬਾਬੇ ਜਿੰਨੇ ਵੀ ਹੁਣ ਪੂਰੇ ਹੈਗੇ ਆ ਪਖੰਡੀ ਸਾਧ, ਕਿਸੇ ਕੋਲੇ 100 ਕਿੱਲਾ, ਕਿਸੇ ਕੋਲੇ 200, 300। ਇਹ ਕਿੱਥੋਂ ਆਇਆ ਬਈ? ਇਹਨਾਂ ਨੇ ਕਿਹੜਾ ਕਹੀਆਂ ਮਾਰੀਆਂ? ਇਹ ਆਪਣੇ ਵਰਗਿਆਂ ਲੁੱਟ ਲੁੱਟ ਖਾਈ ਜਾਂਦੇ ਆ। ਉਹ ਆਪਣਾ ਕਿੱਥੇ ਆ ਦਿਮਾਗ? ਆਪਾਂ ਕਦੋਂ ਇਹ ਚੀਜ਼ਾਂ ਚੋਂ ਨਿਕਲਾਂਗੇ ਯਾਰ? ਕਦੋਂ ਨਿਕਲਾਂਗੇ ਆਪਾਂ? ਕਿਉਂ ਪਖੰਡੀ ਸਾਧਾਂ ਦੇ ਮਗਰ ਯਾਰ? ਕਿਉਂ ਕੋਈ ਟਰੈਕਟਰ ਦੇਈ ਜਾਂਦਾ, ਕੋਈ ਗੱਡੀਆਂ ਚੜ੍ਹਾਈ ਜਾਂਦਾ ਡੇਰਿਆਂ ਦੇ ਵਿੱਚ? ਆਪਾਂ ਨੂੰ ਗੁਰੂਆਂ ਨੇ ਹਨਾ, ਆਪਣੇ ਵੀ ਸਾਹਿਬਾਨਾਂ ਨੇ ਆਪਾਂ ਨੂੰ ਯਾਰ ਕਿਹੜਾ ਰਸਤਾ ਦਿਖਾਇਆ ਸੀ, ਆਪਾਂ ਕਿੱਧਰ ਨੂੰ ਹੋ ਤੁਰੇ ਯਾਰ? ਘਰੇ ਬਹਿ ਕੇ ਆਪਦਾ ਪਾਠ ਪੂਜਾ ਕਰੋ, ਭਗਤੀ ਕਰੋ ਹਨਾ, ਵੀ ਜੋ ਵੀ ਗੁਰਬਾਣੀ ਪੜ੍ਹੋ ਜਿਹੜੇ ਤੁਹਾਨੂੰ ਸਿੱਧੇ ਪਾਸੇ ਲਾਊਗੀ। ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਬਾਈ, ਦਾਅਵੇ ਨਾਲ ਗੱਲ ਕਹਿਣਾ, ਇਹ ਇੱਕ ਨਾ ਵਿਸ਼ਵਾਸ ਹੁੰਦਾ, ਤੁਸੀਂ ਜਿਸ ਤੇ ਬਣਾ ਦਿਓ ਉਸ ਤੇ ਬਣ ਜਾਂਦਾ। ਕਿਸੇ ਸਾਧ ਸੰਤ ਵਿੱਚ, ਕਿਸੇ ਵਿੱਚ ਉਹ ਨਹੀਂ, ਪਖੰਡੀ ਸਾਧ ਆ ਸਾਰੇ। ਤੁਸੀਂ ਘਰੇ ਬਹਿ ਕੇ, ਤੁਹਾਡੇ ਅੰਦਰ ਰੱਬ ਆ, ਤੁਸੀਂ ਘਰੇ ਬਹਿ ਕੇ ਆਪਣਾ ਨਾ ਸੱਚੇ ਮਨ ਨਾਲ ਅੱਖਾਂ ਮੀਚ ਕੇ ਆਪਦਾ ਧਿਆਨ ਲਾ ਕੇ ਤੁਸੀਂ ਇਹ ਗੱਲ ਕਹਿ ਦਿਓ, ਪਰਮਾਤਮਾ ਮੈਂ ਆਹ ਕੰਮ ਮੇਰਾ ਕਰ ਦੇ, ਤੂੰ ਕਰਨਾ, ਠੀਕ ਆ। ਉਸ ਕੰਮ ਨੂੰ ਲਗਨ ਨਾਲ ਕਰੋ, ਕੰਮ ਤੁਹਾਡਾ ਐਟੋਮੈਟਿਕ ਹੀ ਹੋ ਜਾਊਗਾ ਬਾਈ। ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ, ਤੁਹਾਨੂੰ ਪਰਮਾਤਮਾ ਤੇ ਵਿਸ਼ਵਾਸ ਹੋਣਾ ਚਾਹੀਦਾ, ਰੱਬ ਤੁਹਾਡੇ ਅੰਦਰ ਆ।
ਤੁਹਾਡੇ ਰੱਬ ਅੰਦਰ ਆ, ਪਰ ਆਪਾਂ ਤਾਂ ਲੱਭਦੇ ਫਿਰਦੇ ਹੋਰ ਹੀ ਸਾਧਾਂ ਸੰਤਾਂ ਦੇ ਚੌਂਕੀਆਂ ਭਰਦੇ ਫਿਰਦੇ ਆ ਬਾਈ। ਜਿਹੜੇ ਤਾਂ ਵੀਰ ਹਨਾ ਸੰਤਾਂ ਨੂੰ, ਪਖੰਡੀ ਸਾਧਾਂ ਨੂੰ ਮੰਨਦੇ ਬਾਈ, ਉਹਨੂੰ ਇਹ ਵੀਡੀਓ ਬਹੁਤ ਭੈੜੀ ਲੱਗੂਗੀ। ਹੋ ਸਕਦਾ ਵੀ ਮੇਰੇ ਪੇਜ ਤੋਂ ਅਨਫੋਲੋ ਹੀ ਕਰ ਜਾਣ ਮੈਨੂੰ ਹਨਾ, ਕਿਉਂਕਿ ਬਾਈ ਸੱਚੀਆਂ ਗੱਲਾਂ ਬਈ। ਇਹਨਾਂ ਨੇ ਸਾਧਾਂ ਨੇ ਆਪਦੇ ਘਰ ਭਰ ਲਏ ਆ ਯਾਰ ਲੁੱਟ ਲੁੱਟ ਕੇ ਯਾਰ। ਇਹਨਾਂ ਨੂੰ ਤਾਂ ਆਪਦਾ ਕੱਖ ਨਹੀਂ ਪਤਾ ਤੇ ਆਪਾਂ ਇਹਨਾਂ ਤੋਂ ਪੁੱਛੀ ਜਾਂਦੇ ਯਾਰ ਵੀ ਸਾਡਾ ਆਹ ਕੰਮ ਕਰਦੇ, ਸਾਡਾ ਆਹ ਕੰਮ ਕਰਦੇ ਯਾਰ। ਆਹ ਨਵਾਂ ਹੀ ਹੁਣ ਇੱਕ ਰਿਲੀਜ਼ ਹੋ ਗਿਆ ਸਾਧ ਹਨਾ, ਜਿਹੜਾ ਠੀਕੀਆਂ ਜਿਹਾ ਮਾਰ ਦਿੰਦਾ ਪਾਸਪੋਰਟ ਤੇ ਤੁਹਾਡਾ ਵੀਜ਼ਾ ਆ ਜਾਊਗਾ। ਕਮਾਲ ਹੋ ਗਈ ਇਹ ਯਾਰ, ਕਿੱਧਰ ਨੂੰ ਤੁਰ ਪਏ ਆਪਾਂ ਯਾਰ। ਸਮਝੋ ਬਾਈ, ਆਪਾਂ ਨੂੰ ਸਮਝਣ ਦੀ ਲੋੜ ਆ ਯਾਰ, ਆਪਾਂ ਨੂੰ ਸਮਝਣ ਦੀ ਲੋੜ ਆ। ਆਪਾਂ ਨੂੰ ਗੁਰੂਆਂ ਪੀਰਾਂ ਨੇ ਕਿੱਧਰ ਲਾਇਆ ਸੀ, ਆਪਾਂ ਕਿੱਧਰ ਨੂੰ ਤੁਰ ਪਏ ਯਾਰ ਹਨਾ। ਮੈਂ ਨਾ ਯਾਰ ਤੂੰ ਸਿਸਟਮ ਸਾਰਾ ਗਲਤ ਹੋ ਗਿਆ ਬਾਈ। ਸਮਝੋ ਬਾਈ ਜੀ, ਇਹ ਪਖੰਡੀ ਸਾਧਾਂ ਤੋਂ ਬਚੋ। ਬਹੁਤ ਭੈੜੇ, ਆਪਦੀਆਂ ਧੀਆਂ ਭੈਣਾਂ ਨੂੰ ਇਹਨਾਂ ਦੇ ਡੇਰਿਆਂ ਡੂਰਿਆਂ ਤੇ ਘੱਲਣੋਂ ਹਟ ਜਾਓ ਬਾਈ ਜੀ, ਚੰਗੇ ਰਹਿ ਜਾਓਗੇ। ਇਹਨਾਂ 'ਚ ਕੱਢਣ ਪਾਉਣ ਨੂੰ ਕੱਖ ਨਹੀਂਗਾ। ਇਹ ਫਰਾਡ ਆ, ਸਿਰੇ ਦੇ ਫਰਾਡ ਆ ਇਹ ਜਿਹੜੇ ਪਖੰਡੀ ਸਾਧ ਆ। ਤੇ ਗਾਂਹ ਤੁਹਾਡੀ ਮਰਜ਼ੀ ਆ ਬਾਈ ਜੀ, ਸੱਚੀਆਂ ਗੱਲਾਂ ਲੱਗਣਗੀਆਂ ਕੌੜੀਆਂ ਤੁਹਾਨੂੰ। ਹੋ ਸਕਿਆ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।